ਕਿ ਮਿੱਠੀਏ ਗਰੀਬੀ ਰਹੀ ਸਾਡੇ ਤੇ ਸੌ ਰੱਬ ਦੀ ਹੋਰਾਂ ਨਾ ਚੱਲਦੀ ਚੱਲਦੀ। ਹਾਏ ਲਾ ਕੇ ਤਾਕੀਆਂ ਸੀ ਸਾਡੀ ਯੂਨੀਫਾਰਮ ਨੂੰ ਤੇ ਬੇਬੇ ਰਹੀ ਸਕੂਲੇ ਕੱਲ ਦੀ। ਕਿ ਜਾਨੇ ਦਰਵਾਜ਼ੇ ਵਾਲੀ ਥਾਂ ਤੇ ਨੀ ਘਰਾਂ ਨੂੰ ਸੀ ਲਾਈਆਂ ਪੱਲੀਆਂ। ਮੈਂ ਬੇਬੇ ਕਈ ਵਾਰੀ ਰੋਂਦੀ ਵੇਖੀ ਆਪਣੀ ਮੁਸੀਬਤਾਂ ਨੇ
ਬਹੁਤ ਝੱਲੀਆਂ।
ਆ ਦਬਿਆ ਨੀ ਪੁੱਤ ਬਿੱਲੋ ਸ਼ਿੰਦੇ ਦਾ, ਕਿ ਯੋਰ ਨਾ ਹਾਲਾਤ ਕੀਤੇ ਪੁੱਠੇ ਹੋਇਆ। ਆਏ ਸਾਰਾ ਘਰ ਫੁੱਲ ਜਿੱਥੋਂ ਨਾ ਰੁਪਈਆ ਲੱਭਦਾ ਨਹੀਂ ਅਸੀਂ ਇਹੋ ਜੇ ਘਰਾਂ ਦੇ ਵਿੱਚੋਂ ਉੱਠੇ ਹੋਏ ਆ। ਹਾਏ ਲੋੜ ਵੇਲੇ ਜਿਸ ਘਰੋਂ ਨਾ ਰੁਪਈਆ ਲੱਭਦਾ ਨਹੀਂ ਅਸੀਂ ਇਹੋ ਜੇ ਘਰਾਂ ਦੇ ਵਿੱਚੋਂ ਉੱਠੇ
ਹੋਏ ਆ।
ਕਿ ਅੱਜ ਗੱਡ ਖਾਨਾ ਖੜਾਇਆ ਹਵੇਲੀ ਵਿੱਚ ਵੇਖ ਜੱਟੀਏ ਕਰੋੜ ਦਾ। ਹੋ ਕਦੇ ਬੈਂਕ ਵਾਲਿਆਂ ਦੇ ਮੂਹਰੇ ਵੇਖਿਆ ਮੈਂ ਬਾਪੂ ਮੇਰਾ ਹੱਥ ਜੋੜਦਾ। ਕਿ ਚੱਪਲਾਂ ਪੁਰਾਣੀਆਂ ਪਾ ਵਦਰਾਂ ਤੇ ਰੀਝਾਂ ਮੇਰੀ ਮਾਂ ਨੇ ਬਹੁਤ ਦਿਲ 'ਚ ਦਬਾਈਆਂ ਨੇ।
ਹੰਢਾਈਆਂ ਨੇ
ਕਿ ਮੈਨੂੰ ਮੇਰੀ ਮਾਂ ਦੀ ਅਰਦਾਸ
ਤਾਰਿਆ,
ਮੈਂ ਲੜਿਆ ਮੁਕੱਦਰਾਂ ਨਾਲ
ਨਹੀਂ ਹਾਰਿਆ।
ਆ ਮੈਂ ਜਾਂ ਮੇਰਾ ਰੱਬ ਬਸ ਜਾਣਦਾ ਕਿ ਕਿੰਨੀ ਵਾਰੀ ਵਿੱਚੋਂ ਵਿੱਚ ਹੀ ਟੁੱਟੇ ਹੋਇਆ। ਆਏ ਸਾਰਾ ਘਰ ਫੋਲੇ ਜਿੱਥੋਂ ਨਾ ਰੁਪਈਆ ਲੱਭਦਾ ਨਹੀਂ ਅਸੀਂ ਇਹੋ ਜੇ ਘਰਾਂ ਦੇ ਵਿੱਚੋਂ ਉੱਠੇ ਹੋਏ ਆ। ਕਿ ਲੋੜ ਵੇਲੇ ਜਿਸ ਘਰੋਂ ਨਾ ਰੁਪਈਆ
ਲੱਭਦਾ ਨਹੀਂ ਅਸੀਂ
ਇਹੋ ਜੇ ਘਰਾਂ ਦੇ ਵਿੱਚੋਂ ਉੱਠੇ ਹੋਏ
ਆ।
ਕਿ ਨਿੱਕਾ ਪ੍ਰਦੇਸ ਬਿੱਲੋਵਾੜ ਦਾ ਮਸਾਂ ਸੀ ਬਾਰਡਰ ਟੱਪਿਆ। ਹੁਣ ਅੱਜ ਤੁਸੀਂ ਇਸ ਪਵਿੱਤਰ ਦਰਬਾਰ ਤੇ ਪਹੁੰਚੇ ਹੋ। ਕਈਆਂ ਦੀਆਂ ਸੁੱਖਣਾ ਹੋਣਗੀਆਂ ਕਿ ਬਾਬਾ ਜੀ ਸਾਡੇ ਭੈਣ ਜਾਂ ਸਾਡੇ ਭਰਾ ਵਿਦੇਸ਼ ਪਹੁੰਚ ਜਾਣ। ਸਹੀ ਗੱਲ ਆ, ਮਾਲਕ ਨੇ ਪੂਰੀਆਂ ਕੀਤੀਆਂ। ਪਰ ਜਦੋਂ ਤੁਸੀਂ ਏਜੰਟ ਕੋਲੇ ਪਾਸਪੋਰਟ ਲਾਇਆ ਹੋਣਾ, ਤੁਹਾਡੇ ਅੱਧੇ ਰਿਸ਼ਤੇਦਾਰ ਤੇ ਉਦੋਂ ਬੋਲਣੋਂ ਹਟ ਗਏ ਹੋਣੇ ਆ, ਭਾਈ ਇਹਨਾਂ ਨੇ ਪੈਸੇ ਮੰਗਣੇ ਆ। ਸੱਚੀ ਗੱਲ ਆ। ਤੇ ਜਦੋਂ ਕੁ ਨੂੰ ਪਹੁੰਚ ਗਿਆ ਫਿਰ ਨਾਲ ਦੀ ਨਾਲ ਫੋਨ ਆ ਜਾਂਦਾ, ਉਹ ਭਾਈ ਦੱਸਿਓ ਕਿਹੜੇ ਏਜੰਟ ਤੋਂ ਲਵਾਇਆ, ਅਸੀਂ ਵੀ ਲਵਾਉਣਾ ਆ, ਨਾਲੇ ਦੋ ਚਾਰ ਲੱਖ ਘਟਦਾ ਤੁਸੀਂ ਪਾ ਦਿਓ। ਕਿ ਨਿੱਕਾ ਪਰਦੇਸ ਬਿੱਲੋਵਾੜ ਦਾ ਮਸਾਂ ਸੀ ਬਾਰਡਰ ਟੱਪਿਆ। ਓਏ ਜਿਹੜਾ ਮਾੜਾ ਸਮਾਂ ਕਰਦਾ ਸੀ ਟਿਚਰਾਂ ਮੈਂ ਤਾਣੋਂ ਫੜ ਕੇ ਆ ਨੱਪਿਆ। ਤੇ ਹੁਣ ਜਿਹੜੇ ਕਹਿੰਦੇ ਸਾਡਾ ਲੱਗੇ baghi ਰਿਸ਼ਤੇਦਾਰ ਜੱਟੀਏ, ਤੇ ਪਹਿਲਾਂ ਡਰਦੇ ਕਵਾਉਂਦੇ ਨਹੀਂ ਸੀ ਉਹੀ ਨਾ ਮੰਗ ਲੈ ਉਧਾਰ ਜੱਟੀਏ। ਓ ਕਿਹੜਾ ਕਿਹੜਾ ਕੀ ਕੀ ਰਿਹਾ ਬੋਲਦਾ ਬੋਲਦਾ, ਮੈਂ ਬੋਲ ਸਾਰੇ ਹੀ ਕਲੇਜੇ ਵਿੱਚ ਕੁੱਟੇ ਹੋਇਆ, ਸਾਰਾ ਘਰ ਫੋਲੇ ਜਿੱਥੋਂ ਨਾ ਰੁਪਈਆ ਲੱਭਦਾ ਨਹੀਂ, ਅਸੀਂ ਇਹੋ ਜਿਹੇ ਘਰਾਂ ਦੇ ਵਿੱਚੋਂ ਉੱਠੇ ਹੋਏ ਆ। ਕਿ ਬੱਦਲ ਲਾਹੌਰ ਸੀਗਾ ਗੱਜਦਾ ਤੇ ਡਰਦੇ ਸੀ ਛੱਤ ਚੋਏ
ਨਾ,
ਆ, ਬੜੇ ਘੱਟ ਮੋਢੇ ਹੋਣੇ ਜੱਟੀਏ ਜਿਨ੍ਹਾਂ ਦੇ ਗਲ ਲੱਗ
ਰੋਇਆ।
ਕਿ ਹੀਰਿਆਂ ਤੋਂ ਮਹਿੰਗੀ ਮੇਰੀ ਮਾਂ ਨੇ ਸੋਨਾ ਨਹੀਂ ਕਦੇ ਪਾ ਕੇ ਵੇਖਿਆ। ਹਾਏ ਪੁੱਤ ਬਣ ਜੇ ਸਟਾਰ ਛੇਤੀ ਮੇਰਾ, ਕਿੱਥੇ ਨਹੀਂ ਉਹਨੇ ਮੱਥਾ
ਟੇਕਿਆ।
ਹਾਏ ਖੌਰੇ ਕਿੰਨੀ ਵਾਰੀ ਬਾਪੂ ਰੋਇਆ ਹੋਣਾ ਵੇਖ ਕਰਜੇ ਦੇ ਭਾਰ ਨੂੰ। ਕਿ ਤਗੜਾ ਹੋ ਡਿੱਗਣ ਨਹੀਂ ਦਿੱਤਾ ਉਹਦੇ ਹੌਸਲੇ ਨੇ ਤੇਰੇ ਯਾਰ ਨੂੰ। ਹਾਏ ਤਾਜ ਸਿਰ ਦਾ ਬਣਾ ਕੇ ਰੱਖੂੰ ਜੱਟੀਏ, ਮਾੜੇ ਟਾਈਮ ਜਿਨ੍ਹਾਂ ਨਾਲ ਖਾਦੇ
ਧੱਕੇ ਹੋਇਆ। ਉਹ ਸਾਰਾ ਘਰ ਫੋਲੇ ਜਿੱਥੋਂ ਨਾ ਰੁਪਈਆ ਲੱਭਦਾ ਨੀ, ਅਸੀਂ ਇਹੋ ਜਿਹੇ ਘਰਾਂ ਦੇ ਵਿੱਚੋਂ ਉੱਠੇ ਹੋਏ ਆ। ਉਹ ਸਾਰਾ ਘਰ ਫੋਲੇ ਜਿੱਥੋਂ ਨਾ ਰੁਪਈਆ ਲੱਭਦਾ ਨੀ, ਅਸੀਂ ਇਹੋ ਜਿਹੇ ਘਰਾਂ ਦੇ ਵਿੱਚੋਂ ਉੱਠੇ ਹੋਏ ਆ।